aam aadmi party ਨੇ ਹਰਿਆਣਾ ਦੇ ਵਿੱਚ ਡੇਰਾ ਸਿਰਸਾ ਮੁਖੀ ਦੇ ਨਾਲ ਵੋਟਾਂ ਦਾ ਸੌਦਾ ਕੀਤਾ ਹੈ। ਇਹ ਸ਼ਬਦ ਕਿਸ ਦੇ ਨੇ? bibi jagir kaur। Bibi jagir kaur ਅੱਜ ਕੱਲ੍ਹ ਕਿਸ ਧਿਰ ਦੇ ਨਾਲ ਨੇ? shiromani akali dal ਸੁਧਾਰ ਲਹਿਰ ਜਿਹੜੀ ਸ਼ੁਰੂ ਕੀਤੀ ਗਈ ਹੈ, shiromani akali dal ਦਾ, ਜਿਸ ਨੂੰ ਬਾਗੀ ਧੜਾ ਵੀ ਕਿਹਾ ਜਾਂਦਾ ਹੈ। ਦਰਅਸਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਹੁੰਦਿਆਂ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ bibi jagir kaur ਨੇ। ਨਾਲ ਉਹਨਾਂ ਦੇ ਬਿਰਾਜਮਾਨ ਸਨ gurpartap singh wadala, ਜਿਹੜੇ ਕਿ shiromani akali dal ਸੁਧਾਰ ਲਹਿਰ ਦੇ ਕਨਵੀਨਰ ਲਗਾਏ ਗਏ ਨੇ। ਉਹਨਾਂ ਦੋਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਤੇ ਨਾਲ ਹੀ ਕਿਹਾ ਕਿ ਪੰਜਾਬ ਸਰਕਾਰ ਨੇ ਅਸਲ ਮੁੱਦਿਆਂ ਤੋਂ ਮੂੰਹ ਫੇਰ ਲਿਆ, aam aadmi party ਨੇ ਜੋ ਕੀਤੇ ਗਏ ਵਾਅਦੇ, ਦਿੱਤੀਆਂ ਗਈਆਂ ਗਰੰਟੀਆਂ ਤੋਂ ਮੂੰਹ ਫੇਰ ਲਿਆ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਇਆ ਜਾ ਰਿਹਾ। ਇਹ ਗੱਲਾਂ ਉਹਨਾਂ ਨੇ ਕੀਤੀਆਂ ਨੇ। ਹਾਲਾਂਕਿ ਡੇਰਾ ਸਿਰਸਾ ਮੁਖੀ ਦੇ ਬਿਆਨ ਕਿਹੜੇ ਪ੍ਰਸੰਗ ਵਿੱਚ ਦਿੱਤਾ ਗਿਆ ਵਿਸਥਾਰ ਨਾਲ ਉਹ ਵੀ ਤੁਹਾਨੂੰ ਦੱਸਦੇ ਹਾਂ। ਬੀਤੇ ਦਿਨ ਹੋਈ ਪ੍ਰੈਸ ਕਾਨਫਰੰਸ 'ਚ ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਉਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ, ਜਿਸ ਦੇ ਵਿੱਚ ਡੇਰਾ ਸਿਰਸਾ ਮੁਖੀ, ਕਿਉਂਕਿ ਸਭ ਤੋਂ ਵੱਡੀ ਗੱਲ ਕਿ ਜਿਹੜਾ ਇੱਥੇ ਦੱਸਣਾ ਬਣਦਾ ਕਿ ਲਿਖਤੀ ਰੂਪ ਵਿੱਚ ਜਿਹੜਾ ਮਾਫੀਨਾਮਾ ਸੀ ਬਾਗੀ ਅਕਾਲੀਆਂ ਦਾ, ਉਸ ਵਿੱਚ ਡੇਰਾ ਸਿਰਸਾ ਮੁਖੀ ਦਾ ਵੀ ਜ਼ਿਕਰ ਹੈ ਕਿ ਪਹਿਲਾਂ ਉਸ ਨੂੰ ਮਾਫੀਆਂ ਕਿਉਂ ਦਿੱਤੀਆਂ ਗਈਆਂ। ਇਸ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਤੇ ਉਹਨਾਂ ਨੇ ਭਾਵੇਂ ਆਪਣੇ ਪਾਰਟੀ ਪ੍ਰਧਾਨ sukhbir singh badal ਨੂੰ ਠਹਿਰਾਇਆ, ਪਰ ਨਾਲ ਹੀ ਅਖੀਰ ਦੇ ਵਿੱਚ ਇਹ ਵੀ ਲਿਖਿਆ ਕਿ ਉਸ ਵੇਲੇ ਸਰਕਾਰ ਸਾਡੀ ਸੀ ਤੇ ਅਸੀਂ ਵੀ ਸਰਕਾਰ ਦਾ ਹਿੱਸਾ ਸੀ ਤੇ ਅਸੀਂ ਵੀ ਸਹਿ ਦੋਸ਼ੀ ਹਾਂ। ਤਾਂ ਇਹ ਗੱਲ ਤਾਂ ਉਹਨਾਂ ਨੇ ਮੰਨ ਲਈ ਸੀ, ਪਰ ਹੁਣ aam aadmi party ਦੇ ਉੱਤੇ ਹਰਿਆਣਾ ਦੇ ਵਿੱਚ ਕਿਉਂਕਿ ਆਗਾਮੀ ਚੋਣਾਂ ਹੋਣ ਜਾ ਰਹੀਆਂ ਨੇ, ਵਿਧਾਨ ਸਭਾ 'ਚ ਪ੍ਰਚਾਰ aam aadmi party ਨੇ ਸਭ ਤੋਂ ਪਹਿਲਾਂ ਸ਼ੁਰੂ ਕਰ ਦਿੱਤਾ ਉੱਥੇ ਕਰਨਾ, ਤਾਂ ਇਸ ਕਰਕੇ ਉਹਨਾਂ ਨੇ ਹੁਣ ਉਸ ਨੂੰ ਕਾਊਂਟਰ ਦੇਣ ਦੇ ਲਈ ਕਿ ਡੇਰਾ ਸਿਰਸਾ ਮੁਖੀ ਦੇ ਨਾਲ ਵੋਟਾਂ ਦਾ ਸੌਦਾ aam aadmi party ਨੇ ਕਰ ਲਿਆ। ਹਾਲਾਂਕਿ ਮੁੱਖ ਮੰਤਰੀ bhagwant mann ਹਾਲੇ ਹੋ ਸਕਦਾ ਕਿਸੇ ਪ੍ਰਚਾਰ ਦੇ ਦੌਰਾਨ ਇਸ ਦਾ ਮੋੜਵਾਂ ਤਿੱਖੇ ਰੂਪ ਵਿੱਚ ਜਵਾਬ ਦੇਣ। ਫਿਲਹਾਲ ਦੀ ਘੜੀ ਜਵਾਬ ਮੁੱਖ ਮੰਤਰੀ bhagwant mann ਵੱਲੋਂ ਨਹੀਂ ਦਿੱਤਾ ਗਿਆ ਇਸ ਗੱਲ ਦਾ, ਪਰ ਜਦੋਂ ਵੀ ਉਹ ਬੋਲਣਗੇ ਤੇ ਉਹ ਕਹਿ ਸਕਦੇ ਆ, ਪੁਰਾਣੇ ਦਿਨ ਚੇਤੇ ਕਰਾ ਸਕਦੇ ਆ shiromani akali dal ਦੇ ਲੀਡਰਾਂ ਨੂੰ ਕਿ ਤੁਸੀਂ ਤੁਹਾਡੇ ਜਦੋਂ ਪਾਰਟੀ ਦੇ ਲੀਡਰ ਚੋਟੀ ਦੇ ਉੱਥੇ ਮੱਥਾ ਟੇਕਦੇ ਸਨ ਜਾਂ ਨਤਮਸਤਕ ਹੋਣ ਲਈ ਜਾਂਦੇ ਸਨ ਵੋਟਾਂ ਦੇ ਚੱਕਰ 'ਚ, ਤਾਂ ਉਹ ਉਸ ਦਾ ਜਵਾਬ ਕੌਣ ਦੇਵੇਗਾ? ਹਾਲਾਂਕਿ ਇਸ ਗੱਲ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ shiromani akali dal ਨੇ ਇਸ ਗਲਤੀਆਂ ਕੀਤੀਆਂ ਨੇ ਤੇ ਤਾਂ ਹੀ ਸਾਡਾ ਅੱਜ ਇਹ ਹਾਲ ਹੈ। ਹੋਰ ਕਿਹੜੀਆਂ-ਕਿਹੜੀਆਂ ਉੱਥੇ ਗੱਲਾਂ ਹੋਈਆਂ ਨੇ? shiromani akali dal ਤੋਂ ਬਾਗੀ ਧੜੇ ਨੇ ਬੇਅਦਬੀ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਜਿਹੜਾ ਹੈ ਉਹ ਸ਼ਬਦੀ ਹਮਲਾ ਕੀਤਾ ਕਿ ਬਾਗੀਆਂ ਦੀ ਮੋਹਰੀ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ bibi jagir kaur ਨੇ ਕਿਹਾ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਦੇਖਦਿਆਂ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਬੇਅਦਬੀ ਮਾਮਲੇ ਦੇ ਮੁਲਜ਼ਮ ਡੇਰਾ ਸਿਰਸਾ ਦੇ ਮੁਖੀ ਨਾਲ ਵੋਟਾਂ ਦਾ ਸੌਦਾ ਕਰ ਲਿਆ। ਇਸ ਕਰਕੇ ਬੇਅਦਬੀ ਮਾਮਲੇ 'ਚ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਚੁੱਪ ਧਾਰ ਲਈ ਹੈ ਜਿਵੇਂ ਅਕਤੂਬਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ shiromani akali dal ਨੇ ਚੁੱਪ ਵੱਟੀ ਸੀ। ਇੱਥੇ ਹੀ ਪ੍ਰੈਸ ਕਾਨਫਰੰਸ ਦੇ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ bibi jagir kaur ਤੇ ਬਾਗੀ ਧੜੇ ਦੇ ਕਨਵੀਨਰ ਜਥੇਦਾਰ gurpartap singh wadala ਨੇ ਕਿਹਾ ਕਿ ਬੇਅਦਬੀ ਮਾਮਲਿਆਂ 'ਚ ਸਿੱਖ ਸੰਗਤ ਨੂੰ ਇਨਸਾਫ ਨਾ ਦੇਣ ਦੇ ਮਾਮਲੇ 'ਚ ਲੋਕ aam aadmi party ਨੂੰ ਵੀ ਉਸ ਦੇ ਸਜ਼ਾ ਦੇਣਗੇ ਤੇ ਜਿਸ ਤਰ੍ਹਾਂ ਉਹਨਾਂ ਨੇ shiromani akali dal ਤੇ ਕਾਂਗਰਸ ਨੂੰ ਸਜ਼ਾ ਦਿੱਤੀ ਸੀ। bibi jagir kaur ਨੇ ਦਾਅਵਾ ਕੀਤਾ ਹੈ ਕਿ ਹਰਿਆਣੇ ਦੀਆਂ ਨੱਬੇ ਸੀਟਾਂ ਤੇ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਅਤੇ ਸੂਬੇ ਵਿੱਚ ਕਈ ਥਾਵਾਂ ਤੇ ਹੋਣ ਵਾਲੀਆਂ ਜ਼ਿਮਨੀ ਚੋਣਾਂ ਕਾਰਨ ਮੁੱਖ ਮੰਤਰੀ ਨੇ ਡੇਰਾ ਮੁਖੀ ਪ੍ਰਤੀ ਨਰਮ ਰਵੱਈਆ ਅਪਣਾਇਆ ਹੈ, ਕਿਉਂਕਿ ਹਰਿਆਣਾ ਤੋਂ ਇਲਾਵਾ ਪੰਜਾਬ ਦੇ ਮਾਲਵਾ ਖੇਤਰ 'ਚ ਵੀ ਡੇਰਾ ਸਿਰਸਾ ਦੇ ਵੱਡੇ ਗਿਣਤੀ 'ਚ ਪੈਰੋਕਾਰ ਨੇ ਤੇ ਉਹਨਾਂ ਨੂੰ ਵੋਟਾਂ ਦਾ ਡਰ ਹੈ ਕਿ ਉਹ ਨਾ ਖੁੱਸ ਜਾਣ। ਉਹਨਾਂ ਕਿਹਾ ਕਿ ਅਜਿਹੇ ਵਿੱਚ ਸਿਆਸੀ ਲਾਹਾ ਲੈਣ ਲਈ ਸੰਗਤਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਜਦਕਿ ਸਾਬਕਾ ਆਈਜੀ ਰਣਵੀਰ ਸਿੰਘ ਖੱਟੜਾ ਤੇ ਆਧਾਰਿਤ ਸਿੱਟ ਨੇ ਜਾਂਚ 'ਚ ਡੇਰਾ ਸਿਰਸਾ ਮੁਖੀ ਰਾਮ ਰਹੀਮ ਤੇ ਹਨੀਪ੍ਰੀਤ ਦੀ ਕਥਿਤ ਸ਼ਮੂਲੀਅਤ ਦਾ ਸਪਸ਼ਟ ਖੁਲਾਸਾ ਕੀਤਾ ਹੈ। ਇਸ ਦੇ ਬਾਵਜੂਦ ਕੇਸ ਨੂੰ ਅੱਗੇ ਲਿਜਾਣ ਲਈ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਗਿਆ। bibi jagir kaur ਨੇ ਕਿਹਾ ਕਿ ਆਪ ਬੇਅਦਬੀ ਦੇ ਮਾਮਲੇ ਹੱਲ ਕਰਾਉਣ ਦਾ ਵਾਅਦਾ ਕਰਕੇ ਆਏ ਸਨ, ਪਰ ਸੱਤਾ ਹਾਸਲ ਕਰਨ ਤੋਂ ਬਾਅਦ ਹੁਣ ਉਹ ਵੀ shiromani akali dal ਵਾਲੇ ਰਾਹ ਪੈ ਗਈ ਹੈ। ਹੁਣ shiromani akali dal ਦੀ ਬਾਗੀ ਧੜੇ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ shiromani akali dal ਨੇ ਜੋ ਕੀਤਾ ਬੇਅਦਬੀ ਮਾਮਲਿਆਂ 'ਚ, ਉਹੀ ਕੰਮ ਹੁਣ aam aadmi party ਕਰ ਰਹੀ ਹੈ, ਉਸੇ ਰਾਹ ਪੈ ਗਈ ਹੈ, ਜਿਸ ਦੇ ਕਰਕੇ ਖਮਿਆਜੇ ਵੀ ਭੁਗਤਣੇ ਪੈ ਸਕਦੇ ਹੈ। ਸਾਬਕਾ ਵਿਧਾਇਕ ਤੇ ਕਨਵੀਨਰ gurpartapsinghwadala ਨੇ ਕਿਹਾ ਕਿ ਆਪ ਨੇ ਪੰਜਾਬ ਦੇ ਅਸਲ ਮੁੱਦਿਆਂ ਨੂੰ ਵਿਸਾਰ ਦਿੱਤਾ। ਉਹਨਾਂ ਕਿਹਾ ਕਿ ਨਸ਼ਾ ਖਤਮ ਕਰਨ ਦਾ ਦਾਅਵਾ ਕਰਨ ਵਾਲੀ ਆਪ ਸਰਕਾਰ ਨਾ ਤਾਂ ਅਪਰਾਧ ਖਤਮ ਕਰ ਸਕੀ ਹੈ ਤੇ ਨਾ ਹੀ ਨਸ਼ਿਆਂ ਨੂੰ ਠੱਲ ਪਾ ਸਕੀ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਵੇਰਕਾ ਮਿਲਕ ਪਲਾਂਟ ਨੂੰ ਤਬਾਹ ਕਰਕੇ ਸੂਬੇ ਦੀ ਸਹਿਕਾਰਤਾ ਲਹਿਰ ਨੂੰ ਪ੍ਰਭਾਵਿਤ ਕਰਨ ਦੀ ਕਥਿਤ ਸਾਜ਼ਿਸ਼ ਰਚੀ ਜਾ ਰਹੀ ਹੈ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਤਾਂ ਪੰਜਾਬ ਸਰਕਾਰ ਨੇ ਇਹਨਾਂ ਮੁੱਦਿਆਂ ਦੇ ਉੱਤੋਂ ਮੂੰਹ ਮੋੜ ਲਿਆ, ਮੁੱਖ ਮੋੜ ਲਿਆ। ਇਸ ਗੱਲ ਦਾ ਜ਼ਿਕਰ gurpartapsinghwadala ਨੇ ਵੀ ਕੀਤਾ। ਹੁਣ bibi jagir kaur ਤੇ gurpartapsinghwadala ਨੇ ਜਿਹੜੇ ਸਵਾਲ ਚੁੱਕੇ ਨੇ, ਇਸ ਤੋਂ ਪਹਿਲਾਂ aam aadmi party ਦੇ ਹੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਵੀ ਕਹਿ ਚੁੱਕੇ ਨੇ ਕਿ ਮੈਨੂੰ ਇਸ ਮਸਲੇ ਤੇ ਜਲੀਲ ਕੀਤਾ ਗਿਆ। ਹਾਲਾਂਕਿ ਕੇਜਰੀਵਾਲ ਨੇ ਕਿਹਾ ਸੀ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟ ਦਿਆਂਗੇ, ਜੇਲ੍ਹਾਂ 'ਚ ਸੁੱਟ ਦਿਆਂਗੇ, ਪਰ ਉਹਨਾਂ ਨੇ ਵੀ ਇੱਕ ਇੰਟਰਵਿਊ 'ਚ ਜ਼ਿਕਰ ਕੀਤਾ ਸੀ ਕਿ ਚੌਵੀ ਘੰਟੇ ਛੱਡੋ, ਚੌਵੀ ਮਹੀਨੇ ਬੀਤ ਗਏ, ਪਰ ਇਸ ਮਸਲੇ ਦੇ ਵਿੱਚ ਕੋਈ ਹੱਲ ਨਹੀਂ ਹੋਇਆ। ਉਲਟਾ ਜਿਹੜੇ ਮੁੱਖ ਗਵਾਹ ਨੇ ਉੱਥੋਂ ਦੇ ਉਸ ਕੇਸ ਦੇ, ਉਹ ਮੇਰੇ ਖਿਲਾਫ ਭੁਗਤਾਉਣ ਦੇ ਲਈ ਹੀ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਕੁੰਵਰ ਵਿਜੇ ਪ੍ਰਤਾਪ ਵੀ ਇਸ ਮਸਲੇ ਤੇ ਨਾਰਾਜ਼ ਚੱਲ ਰਹੇ ਨੇ। ਆਪਣੇ ਹੀ ਜਦੋਂ ਇੱਕ ਵਿਧਾਇਕ ਵੱਲੋਂ ਇਸ ਤਰ੍ਹਾਂ ਦੇ ਸਵਾਲ ਚੁੱਕੇ ਜਾਣ ਤਾਂ ਵਿਰੋਧੀਆਂ ਨੂੰ ਹੋਰ ਮੌਕਾ ਮਿਲਦਾ। ਉਹਨਾਂ ਵਿੱਚੋਂ ਹੁਣ bibi jagir kaur ਤੇ gurpartapsinghwadala ਨੇ ਇਹ ਜਿਹੜੀ ਇਸ ਮੁੱਦੇ ਦੇ ਉੱਤੇ ਸਿਆਸਤ ਕੀਤੀ ਹੈ। ਤਾਂ ਦੇਖਦੇ ਹਾਂ ਕਿ ਇਹਨਾਂ ਸਵਾਲਾਂ ਦੇ ਜਵਾਬ ਵੀ ਮੁੱਖ ਮੰਤਰੀ bhagwant mann ਕੀ ਦਿੰਦੇ ਆ। ਦੋ ਗੱਲਾਂ ਉਹਨਾਂ ਨੇ ਉਭਾਰੀਆਂ ਪ੍ਰੈਸ ਕਾਨਫਰੰਸ, ਇੱਕ ਡੇਰਾ ਸਿਰਸਾ ਮੁਖੀ ਨਾਲ ਵੋਟਾਂ ਦੇ ਨਾਲ ਸਮਝੌਤਾ ਕਰਨਾ, ਦੂਜਾ ਇਸੇ ਕਰਕੇ ਇਹਨਾਂ ਮੁੱਦਿਆਂ ਤੋਂ ਮੂੰਹ ਫੇਰ ਲੈਣਾ, ਚੁੱਪ ਵੱਟ ਲੈਣੀ, ਬੋਲਣਾ ਹੀ ਨਾ, ਸਜ਼ਾ ਹੀ ਨਾ ਦੇਣੀ, ਕਿਉਂਕਿ ਸਾਡਾ ਵੋਟਾਂ ਦਾ ਨੁਕਸਾਨ ਨਾ ਹੋ ਜਾਵੇ। ਇਹਨਾਂ ਗੱਲਾਂ ਦਾ ਇਲਜ਼ਾਮ ਹੈ ਜਿਹੜਾ ਉਹ bibi jagir kaur ਤੇ gurpartapsinghwadala ਹੋਰਾਂ ਨੇ ਬਾਗੀ ਧੜੇ ਨੇ ਲਾਇਆ। ਹੁਣ ਦੇਖਦੇ ਹਾਂ ਕਿ ਇਸ ਦਾ ਜਵਾਬ ਮੁੱਖ ਮੰਤਰੀ bhagwant mann ਚੋਣ ਪ੍ਰਚਾਰ ਦੇ ਦੌਰਾਨ ਦਿੰਦੇ ਹੈ ਜਾਂ ਫਿਰ ਇਸ ਨੂੰ ਇਗਨੋਰ ਕਰਨਗੇ, ਕਿਉਂਕਿ ਜੇਕਰ ਜਵਾਬ ਦਿੰਦੇ ਨੇ ਤਾਂ ਫਿਰ ਉਹਨਾਂ ਨੂੰ ਠੋਸ ਦਲੀਲ ਦੇਣੀ ਪਵੇਗੀ ਕਿ ਉਸ ਮਸਲੇ ਦੇ ਵਿੱਚ ਉਹਨਾਂ ਨੇ ਕੀ ਪ੍ਰਾਪਤੀ ਕੀਤੀ ਹੈ ਤੇ ਕੀ ਉਹਨਾਂ ਤੋਂ ਹਾਲੇ ਕਰਨਾ ਰਹਿ ਗਿਆ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।